ਰੈੱਡ ਕਰਾਸ ਨਸ਼ਾ ਛੁਡਾਊ ਤੇ ਪੁਨਰਵਾਸ ਕੇਂਦਰ ਨਵਾਂਸ਼ਹਿਰ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕਰਵਾਇਆ ਸਮਾਗਮ। ਗੜ੍ਹਸ਼ੰਕਰ ਵਾਲਿਆਂ ਨੇ ਕਰਵਾਇਆ ਸ਼ਹਾਦਤਾਂ ਦਾ ਇਤਿਹਾਸ। OST centre ਤੇ ਨਸ਼ਾ ਛੁਡਾਊ ਕੇਂਦਰ ਵੱਲੋਂ ਲਗਾਇਆ ਗਿਆ ਫ੍ਰੀ ਮੈਡੀਕਲ ਜਾਂਚ ਕੈਂਪ। ਨੌਜਵਾਨ ਨਸ਼ਿਆਂ ਤੇ ਪਤਿਤਪੁਣੇ ਤੋਂ ਦੂਰ ਰਹਿਣ ਵਾਲੇ ਪ੍ਰੋਜੈਕਟ ਡਾਇਰੈਕਟਰ ਚਮਨ ਸਿੰਘ। ਡਾਇਰੈਕਟਰ ਚਮਨ ਸਿੰਘ ਨੇ ਜਤਾਈ ਸਮਾਜਿਕ ਕੁਰੀਤੀਆਂ ਤੋਂ ਚਿੰਤਾ। ਮੌਕੇ ਤੇ ਸਮਾਜ ਸੇਵੀ ਸੰਸਥਾਵਾਂ, ਜਿਨ੍ਹਾਂ ਵਿੱਚ ਉਪਕਾਰ ਸੁਸਾਇਟੀ ਦੇ ਜਸਪਾਲ ਸਿੰਘ ਗਿੱਧਾ, ਸਮਾਜ ਸੇਵੀ ਸੁਭਾਸ਼ ਅਰੋੜਾ ਤੇ ਹੋਰ ਹਾਜ਼ਰ ਰਹੀਆਂ। ਡਾਕਟਰਾਂ ਤੇ ਨਸ਼ਾ ਛੁਡਾਊ ਕੇਂਦਰ ਦੀ ਸਮੁੱਚੀ ਟੀਮ ਰਹੀ ਮੌਜੂਦ। ਵੱਖ-ਵੱਖ ਸ਼ਖਸੀਅਤਾਂ ਵੱਲੋਂ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਕੀਤਾ ਸਿਜਦਾ। ਸਮਾਪਤੀ ਤੇ ਦੁੱਧ ਦਾ ਲੰਗਰ ਲਗਾਇਆ ਗਿਆ। ਡਾਇਰੈਕਟਰ ਚਮਨ ਸਿੰਘ ਵੱਲੋਂ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
लहरों से डरकर नौका पार नहीं होती और कोशिश करने वालों की कभी भी हार नहीं होती। ਮਾਨਯੋਗ ਡਾਇਰੈਕਟਰ ਸਾਹਿਬ ਚਮਨ ਸਿੰਘ ਜੀ, ਅਸੀਂ ਰੈੱਡ ਕਰਾਸ ਇਸ ਸੁਸਾਇਟੀ ਦੇ ਵਿੱਚ ਅਸੀਂ ਤਕਰੀਬਨ ਹਰ ਸੰਗਰਾਂਦ ਨੂੰ ਇੱਥੇ ਆਪਣੀ ਸੇਵਾ ਨਿਭਾਉਂਦੇ ਹਾਂ ਆ ਕੇ, ਕਿਉਂਕਿ ਇੱਥੇ ਜਿਹੜੇ ਬੱਚੇ ਨਸ਼ਾ ਛੁਡਾਉਣ ਵਾਸਤੇ ਦਾਖਲ ਹੋਏ ਹੁੰਦੇ ਆ, ਉਹਨਾਂ ਦੀ ਕਾਉਂਸਲਿੰਗ ਕਰੀਦੀ ਹੈ, ਉਹਨਾਂ ਨੂੰ ਸਮਝਾਈਦਾ ਹੈ ਵੀ ਕਿਸ ਤਰ੍ਹਾਂ ਨਸ਼ੇ ਤੋਂ ਛੁਟਕਾਰਾ ਪਾਇਆ ਜਾ ਸਕਦਾ। ਅਸਲੀ ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਵੀ ਅਸਲੀ ਤਾਂ ਸੇਵਾ ਇਹੀ ਹੋ ਸਕਦੀ ਹੈ ਜਿਹੜੀ ਸਾਡੇ ਮਹਾਂਪੁਰਸ਼ਾਂ ਨੇ, ਸਾਡੇ ਬਜ਼ੁਰਗਾਂ ਨੇ ਜੋ ਕੁਝ ਵੀ ਸਾਨੂੰ ਸਮਝਾਇਆ ਹੈ, ਉਸ ਦੇ ਉੱਪਰ ਅਸੀਂ ਅਮਲ ਕਰਨ ਦਾ ਕੋਸ਼ਿਸ਼ ਕਰੀਏ ਤਾਂ ਤਦੇ ਅਸੀਂ ਕਾਮਯਾਬ ਹੋ ਸਕਦੇ ਹਾਂ। ਉਸ ਤਰ੍ਹਾਂ ਕਾਮਯਾਬੀ ਕਦੇ ਵੀ ਨਹੀਂ ਮਿਲ ਸਕਦੀ। ਗਾਹੇ ਬਗਾਹੇ ਵੀ ਅਸੀਂ ਆਉਂਦੇ ਰਹਿੰਦੇ ਹਾਂ, ਅਸੀਂ ਆਪਣੀ ਸੇਵਾਵਾਂ ਇੱਥੇ ਅਰਪਿਤ ਕਰਦੇ ਹਾਂ। ਸਾਡਾ ਤਾਂ ਇਹੀ ਮਕਸਦ ਹੈ ਵੀ ਜਿੰਨੇ, ਚਲੋ, ਜੇ 10 ਬੱਚਿਆਂ ਦੇ ਵਿੱਚੋਂ ਪੰਜ, ਸੱਤ ਜਾਂ ਅੱਠ ਬੱਚੇ ਵੀ ਮਤਲਬ ਕਿ ਇੱਥੋਂ ਕਾਮਯਾਬ ਹੋ ਕੇ ਨਿਕਲ ਜਾਣ ਤਾਂ ਆਪਣਾ ਜੀਵਨ ਸਫਲ ਬਣਾ ਲੈਣ, ਤਾਂ ਸਾਡੇ ਸਮਾਜ ਦੇ ਪ੍ਰਤੀ, ਅਸੀਂ ਉਹਨਾਂ ਦੇ ਪਰਿਵਾਰ ਦੇ ਪ੍ਰਤੀ ਜਾਂ ਆਪਣੇ ਦੇਸ਼ ਦੇ ਪ੍ਰਤੀ ਸਾਡੀ ਇਹ ਬਹੁਤ ਵੱਡੀ ਸੇਵਾ ਹੋਏਗੀ। ਇਹੀ ਅੱਗੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹੀ ਪਰਮਾਤਮਾ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਅੱਛਾ ਜੀਵਨ ਪ੍ਰਦਾਨ ਕਰੇ ਔਰ ਆਪਣੇ ਮਾਤਾ ਪਿਤਾ ਦਾ ਨਾਮ, ਆਪਣੇ ਦੇਸ਼ ਦਾ, ਆਪਣੇ ਨਗਰ ਦਾ ਨਾਮ ਰੋਸ਼ਨ ਕਰਨ। ਇਹੀ ਸਾਡੀ ਪਰਮਾਤਮਾ ਅੱਗੇ ਦੁਆ ਹੈ। ਧੰਨਵਾਦ ਜੀ।
ਮਾਛੀਵਾੜਾ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਮੋਰਿੰਡਾ, ਰੋਪੜ, ਇਹਨਾਂ ਇਹਨਾਂ ਜਗ੍ਹਾਵਾਂ ਤੇ ਜਿੱਥੇ ਵੀ ਇਤਿਹਾਸ ਵਰਤਿਆ ਹੈ, ਉਹਦਾ ਆਪਾਂ ਜ਼ਿਕਰ ਕਰਨਾ ਹੈ। ਇਸ ਤੋਂ ਪਹਿਲਾਂ ਵੀ 8 ਮਹੀਨੇ ਦਾ ਘੇਰਾ ਅਨੰਦਪੁਰ ਸਾਹਿਬ ਨੂੰ ਪਾਈ ਰੱਖਿਆ ਪੂਰੇ ਹਿੰਦੁਸਤਾਨ ਦੀ ਮੁਗਲ ਹਕੂਮਤ ਨੇ। 22 ਧਾਰ ਦੇ ਰਾਜੇ, ਪੂਰੇ ਹਿੰਦੁਸਤਾਨ ਦੀ ਸਾਰੀ ਸੈਨਾ ਨੇ 8 ਮਹੀਨੇ ਦੇ ਘੇਰੇ ਪਾਉਣ ਤੋਂ ਬਾਅਦ ਵੀ ਉਹ ਸਫਲ ਨਾ ਹੋ ਸਕੀ।
ਉਹਨਾਂ ਨੇ ਇੱਕ ਆਟੇ ਦੀ ਗਊ ਬਣਾ ਕੇ ਹਿੰਦੂ ਰਾਜਿਆਂ ਨੇ ਤੇ ਮੁਗਲ ਹਕੂਮਤ ਨੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾ ਕੇ ਵਾਸਤਾ ਪਾਇਆ ਧਾਰਮਿਕ ਗ੍ਰੰਥ ਦਾ ਕਿ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਜਿੱਥੇ ਤੁਹਾਡਾ ਜੀ ਕਰਦਾ ਉੱਥੇ ਰਹੋ। ਹਲੇ ਕਿ ਕਲਗੀਧਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਭ ਕੁਝ ਜਾਣਦੇ ਸੀ। ਇਹ ਸਭ ਕੁਝ ਕਸਮਾਂ ਝੂਠੀਆਂ ਖਾਣ ਵਾਲੇ ਨੇ। ਇਹਨਾਂ ਨੇ ਆਨੰਦਾਂ ਦੀ ਪੁਰੀ ਦੇ ਵਿੱਚੋਂ ਨਿਕਲਣ ਵਾਸਤੇ ਮਗਰ ਹੀ ਸਾਨੂੰ ਜੰਗ ਕਰਨੀ ਪੈਣੀ ਆ, ਜਾਣਦਿਆਂ ਹੋਇਆਂ। ਪਰ ਉਹਨਾਂ ਨੇ ਕਿਉਂ ਕਿ ਇੱਕ ਧਾਰਮਿਕ ਚਿੰਨ੍ਹਾਂ ਦਾ ਖਿਆਲ ਰੱਖਦੇ ਹੋਏ ਜਦੋਂ ਧਰਮ ਦੀ ਵਰਤੋਂ ਕੀਤੀ, ਗਊ ਦੀਆਂ ਕਸਮਾਂ ਖਾਧੀਆਂ, ਉਸ ਖਾਧੀਆਂ ਹੋਈਆਂ ਗਊ ਦੀਆਂ ਕਸਮਾਂ ਬਦਲੇ ਤੇ ਕੁਰਾਨ ਸ਼ਰੀਫ ਦੀ ਕਸਮ ਖਾ ਕੇ ਧਰਮ ਦੇ ਗ੍ਰੰਥ ਦੀ ਕਸਮ ਖਾਣ ਦੇ ਬਦਲੇ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਕਿਲ੍ਹਾ ਅਨੰਦਪੁਰ ਸਾਹਿਬ ਛੱਡਣ ਵਾਸਤੇ ਹਾਂ ਕਰ ਦਿੱਤੀ। ਖਾਲੀ ਕਰਨ ਵਾਸਤੇ ਉੱਥੋਂ ਤੁਰ ਪਏ। ਪਤਾ ਹੋਣ ਦੇ ਬਾਵਜੂਦ ਹਲੇ ਗਏ, ਕੀਰਤਪੁਰ ਸਾਹਿਬ ਦੀ ਧਰਤੀ ਛੱਡ ਕੇ ਅੱਗੇ ਪਹੁੰਚੇ ਸੀ, ਮਗਰੋਂ ਅੱਤ ਦੀਆਂ ਫੌਜਾਂ ਚੜ੍ਹ ਆਈਆਂ, ਜਿਹੜਾ ਘਸਮਾਨ ਦਾ ਯੁੱਧ ਸਰਸਾ ਨਦੀ ਦੇ ਕੰਢੇ ਦੇ ਉੱਤੇ ਹੋਇਆ, ਜਿੱਥੇ ਪਰਿਵਾਰ ਦੇ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਇੱਕ ਦੋਏ ਮਾਤਾਵਾਂ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਦੇਵ ਕੌਰ ਜੀ, ਤੇ ਉਹਨਾਂ ਦੇ ਨਾਲ ਭਾਈ ਮਨੀ ਸਿੰਘ ਜੀ ਦਾ ਇੱਕ ਟੁਕੜਾ, ਇੱਕ ਹਿੱਸਾ ਤਾਂ ਦਿੱਲੀ ਵਾਲੇ ਪਾਸੇ ਚਲੇ ਗਿਆ। ਲਾਲਚ ਦਿੱਤੇ ਗਏ ਪਹਿਲੇ ਦਿਨ ਪਈ ਤੁਹਾਡਾ ਤਾਂ ਪਿਤਾ ਸ਼ਹਾਦਤ ਦਾ ਜਾਮ ਪੀ ਗਿਆ, ਤੁਹਾਡੇ ਭਰਾ ਸ਼ਹਾਦਤ ਦਾ ਜਾਮ ਪੀ ਗਿਆ, ਤੁਹਾਡਾ ਘਰ ਘਾਟ ਕੱਖ ਨਹੀਂ ਰਿਹਾ, ਤੇ ਤੁਹਾਨੂੰ ਸੋਹਣੀਆਂ ਨੂਰਾਂ ਤੇ ਹੂਰਾਂ ਬਖਸ਼ਿਸ਼ ਕਰਦੇ ਆਂ, ਦੁਨੀਆ ਭਰ ਦੀ ਜੋ ਚਾਹੀਦੀ ਆ ਜਗੀਰ ਤੁਸੀਂ ਈਨ ਪ੍ਰਵਾਨ ਕਰ ਲਓ, ਤੁਸੀਂ ਧਰਮ ਨੂੰ ਬਦਲੀ ਕਰ ਲਓ। ਉਹ ਕਹਿੰਦੇ ਜੀ ਸਾਡਾ ਪਿਤਾ ਨਹੀਂ ਸ਼ਹੀਦ ਹੋ ਸਕਦਾ, ਸਾਨੂੰ ਪੂਰਨ ਵਿਸ਼ਵਾਸ ਹੈ, ਦ੍ਰਿੜਤਾ ਹੈ, ਪਰ ਕਿਸੇ ਲਾਲਚ ਦੇ ਵਿੱਚ ਨਾ ਆਏ। ਕਚਹਿਰੀ ਸਮਾਪਤ ਹੋ ਗਈ ਤੇ ਵਾਪਸ ਉਹਨਾਂ ਨੂੰ ਫਿਰ ਮਾਤਾ ਗੁਜਰ ਕੌਰ ਜੀ ਦੇ ਕੋਲ ਠੰਡੇ ਬੁਰਜ ਦੇ ਵਿੱਚ ਭੇਜਿਆ ਗਿਆ। ਮਾਤਾ ਗੁਜਰ ਕੌਰ ਉੱਥੇ ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀਆਂ ਕੱਛਾਂ ਦੇ ਨਿੱਘ ਦੇ ਵਿੱਚ, ਗਲਵੱਕੜੀ ਦੇ ਵਿੱਚ ਲੈ ਕੇ ਆਪਣਾ ਨਿੱਘ ਦਿੰਦੀ ਆ, ਕਿਉਂਕਿ ਖਾਣ ਵਾਸਤੇ ਕੁਝ ਕੋਈ ਕੋਲ ਪਦਾਰਥ ਨਹੀਂ। ਪਰ ਇੱਕ ਗੁਰੂ ਕਾ ਸਿੱਖ ਭਾਈ ਮੋਤੀ ਰਾਮ ਮਹਿਰਾ ਜੀ, ਉਸੇ ਧਰਤੀ ਤੇ ਰਹਿਣ ਵਾਲਾ, ਜਿਨ੍ਹਾਂ ਨੇ ਗਰਮ ਗਰਮ ਦੁੱਧ ਦੇ ਬਦਲੇ ਆਪਣੇ ਪਰਿਵਾਰ ਦੀ ਸ਼ਹਾਦਤ ਵੀ ਦਿੱਤੀ, ਉਹਨਾਂ ਨੇ ਦੁੱਧ ਦੀ ਸੇਵਾ ਵੀ 2 ਦਿਨ ਨਿਭਾਈ, ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਜੋ ਵੀ ਸਰਦਾ ਸੀ ਉਹਨਾਂ ਨੇ ਪਹੁੰਚਾਉਣ ਦਾ ਯਤਨ ਦਿੱਤਾ। ਜੋ ਉਹਨਾਂ ਦੇ ਕੋਲ ਆਪਣਾ ਗਹਿਣਾ ਗੱਟਾ ਸੀ, ਉਹ ਪਹਿਰੇਦਾਰਾਂ ਨੂੰ ਦੇ ਕੇ ਲਾਲਚ ਰਿਸ਼ਵਤਾਂ ਦੁੱਧ ਪਿਲਾਉਣ ਵਾਸਤੇ ਉਹ ਉੱਥੇ ਪਹੁੰਚਦੇ ਨੇ। ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਾ ਤਾਂ ਉਸ ਦੇ ਪਰਿਵਾਰ ਨੂੰ ਵੀ ਬੁਲਾ ਕੇ ਉਹਨੂੰ ਵੀ ਜਿਹੜੀ ਦੁੱਧ ਪਿਲਾਉਣ ਦੀ ਸਜ਼ਾ ਮਿਲੀ ਆ, ਉਹ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹਾਦਤ ਦਾ ਜਾਮ ਪੀਣਾ ਪੈ ਗਿਆ। ਤੇ ਸੇਫਟੀ ਦੇ ਨਾਲ ਆਪਣੇ ਘਰ ਮੋਰਿੰਡੇ ਦੇ ਕੋਲ ਛਹੇੜੀ ਪਿੰਡ ਹੈ, ਉੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨਾਲ ਆਪਣੇ ਘਰ ਲੈ ਗਿਆ। ਘਰ ਲਿਜਾ ਕੇ ਬਿਸਤਰਾ ਦਿੱਤਾ, ਜੋ ਵੀ ਘਰ ਦੇ ਵਿੱਚ ਪ੍ਰਸ਼ਾਦਾ ਸੀ, ਅੰਨ ਪਾਣੀ ਛਕਾਇਆ। ਅੰਨ ਪਾਣੀ ਛਕਾਣ, ਘਰ ਲਿਜਾਣ ਤੱਕ ਗੰਗੂ ਦੇ ਮਨ ਦੇ ਵਿੱਚ ਕੋਈ ਵੀ ਲਾਲਚ, ਕਿਸੇ ਕਿਸਮ ਦਾ ਲਾਲਚ ਨਹੀਂ ਸੀ। ਕਹਿੰਦੇ ਹੁੰਦੇ ਆ ਨਾ, ਘਰ ਦੇ ਵਿੱਚ ਜਦੋਂ ਰੱਖਿਆ ਹੋਇਆ ਇੱਕ ਪਾਲਤੂ ਕੁੱਤਾ ਜਾਨਵਰ ਉਨੀ ਦੇਰ ਤੱਕ ਵਫਾਦਾਰ ਹੈ ਜਿੰਨੀ ਦੇਰ ਤੱਕ ਉਹਦੇ ਮਨ ਦੇ ਵਿੱਚ ਕੋਈ ਲਾਲਚ ਨਹੀਂ। ਜਦੋਂ ਅੰਦਰ ਲਾਲਚ ਆ ਗਿਆ ਤੇ ਘਰ ਦੇ ਮਾਲਕ ਨੂੰ ਵੀ ਵੱਢਣ ਤੋਂ ਉਹ ਕੁੱਤਾ ਗੁਰੇਜ਼ ਨਹੀਂ ਕਰਦਾ। ਜਦੋਂ ਗੰਗੂ ਰਸੋਈਏ ਨੇ ਮਾਤਾ ਗੁਜਰ ਕੌਰ ਕੋਲ ਮੋਹਰਾਂ ਦੀ ਥੈਲੀ ਤੱਕੀ ਤੇ ਮਨ ਦੇ ਅੰਦਰ ਲਾਲਚ ਆ ਗਿਆ। ਉਸ ਲਾਲਚ ਦੇ ਅੰਦਰ ਆ ਕੇ ਫਿਰ ਉਹਨੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਖਬਰ ਜਾ ਕੇ ਮੋਰਿੰਡਾ ਥਾਣੇ ਦੀ ਕੋਤਵਾਲ ਦੇ ਵਿੱਚ ਦਿੱਤੀ, ਜਿੱਥੋਂ ਦੋ ਸਿਪਾਹੀ ਲੈ ਕੇ ਆ ਕੇ ਉਹਨਾਂ ਨੂੰ ਕੈਦ ਕਰਵਾਇਆ ਗਿਆ। ਦੂਸਰੇ ਪਾਸੇ ਮੇਰੇ ਕਲਗੀਧਰ ਪਾਤਸ਼ਾਹ ਜੀ ਵੱਡੇ ਸਾਹਿਬਜ਼ਾਦੇ ਤੇ ਨਾਲ ਕੁਝ ਗੁਰੂ ਕੇ ਸਿੱਖ ਪਿਆਰੇ ਰੋਪੜ ਤੋਂ ਹੁੰਦੇ ਹੋਏ, ਗੁਰਦੁਆਰਾ ਭੱਠਾ ਸਾਹਿਬ ਤੋਂ ਹੁੰਦੇ ਹੋਏ ਉਹਨਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਜਾ ਕੇ ਆਪਣਾ ਕਿਲ੍ਹਾ ਬਣਾਇਆ। ਗੜ੍ਹੀ ਦੇ ਅੰਦਰ ਰਹਿੰਦਿਆਂ ਹੋਇਆਂ 40 ਸਿੰਘ ਨੇ, ਦੋ ਸਾਹਿਬਜ਼ਾਦੇ ਨੇ ਤੇ ਆਪ ਕਲ ਗਿਣਤੀ ਦੇ ਲਗਭਗ ਕਰੀਬ 43 ਕੁ ਸ਼ਰੀਰ ਨੇ। ਆਲੇ ਦੁਆਲੇ ਘੇਰਾ ਜਿਹੜਾ ਹੈ, ਉਹ ਇਤਿਹਾਸ ਦੱਸਦਾ ਹੈ ਲਗਭਗ 10 ਲੱਖ ਦੀ ਫੌਜ। ਨਹੀਂ ਤਾਂ ਦੁਨੀਆ ਦੇ ਇਤਿਹਾਸ ਦੇ ਅੰਦਰ ਇਹ ਇੱਕ ਅਦੁੱਤੀ ਜੰਗ ਸੀ। ਇਹੋ ਜਿਹੀ ਜੰਗ ਦਾ ਜ਼ਿਕਰ ਕਿਤੇ ਵੀ ਨਹੀਂ ਮਿਲੇਗਾ। ਕੁਝ ਗਿਣਤੀ ਮਿਣਤੀ ਦੇ ਵਿੱਚ ਥੋੜ੍ਹਾ ਬਹੁਤਾ ਤਾਂ ਫਰਕ ਹੋ ਸਕਦਾ, ਪਰ ਇੱਕ ਪਾਸੇ 43 ਤੇ ਇੱਕ ਪਾਸੇ 10 ਲੱਖ, ਕਿਵੇਂ ਦਾ ਮੁਕਾਬਲਾ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਉੱਥੇ ਵਿਉਂਤਬੰਦੀ ਕਰਕੇ ਕੀਤਾ। 22 ਦਸੰਬਰ ਦੇ ਦਿਨ ਮੇਰੇ ਪਾਤਸ਼ਾਹ ਜੀ ਨੇ ਜਦੋਂ ਮੈਦਾਨੇ ਜੰਗ ਦੇ ਵਿੱਚ ਮੈਦਾਨ 'ਚ ਕੀਤੇ ਵਿਉਂਤਬੰਦੀ ਦੇ ਨਾਲ ਪੰਜ ਪੰਜ ਸਿੰਘਾਂ ਦੇ ਜਥੇ ਤਿਆਰ ਕੀਤੇ। ਸਾਹਿਬਜ਼ਾਦੇ ਇੱਕ ਪਾਸੇ ਹੋ ਗਏ ਤੇ 40 ਕੁ ਸਿੰਘ ਤੇ ਕੁਛ ਸਮਾਨ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਇੱਕ ਹਿੱਸਾ ਇੱਕ ਪਾਸੇ, ਤਿੰਨ ਰਸਤਿਆਂ ਦੇ ਵਿੱਚ ਇਹ ਪਰਿਵਾਰ ਖਿੱਲਰ ਗਿਆ। ਪਰਿਵਾਰ ਵਿਛੋੜਾ ਇਸੇ ਕਰਕੇ ਉੱਥੇ ਗੁਰਦੁਆਰਾ ਉਹਨਾਂ ਦੀ ਯਾਦ ਦੇ ਅੰਦਰ ਬਣਿਆ ਹੋਇਆ ਹੈ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਉਸ ਕੰਢੇ ਦੇ ਉੱਤੇ ਵੀ ਅਨੇਕਾਂ ਸ਼ਹਾਦਤਾਂ ਹੋਈਆਂ, ਘਸਮਾਨ ਦਾ ਜੰਗ ਹੋਇਆ। ਇਸ ਜੰਗ ਤੋਂ ਪਹਿਲਾਂ ਵੀ ਕਰੀਬ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ 12 ਜੰਗਾਂ ਫਤਿਹ ਕੀਤੀਆਂ, ਚਾਹੇ ਉਹ ਭੰਗਾਣੀ ਦਾ ਜੰਗ ਸੀ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ, ਚਾਹੇ ਉਹ ਅਨੰਦਪੁਰ ਸਾਹਿਬ ਦੇ ਉੱਤੇ ਵੀ ਅਲੱਗ-ਅਲੱਗ ਸਮੇਂ ਦੇ ਉੱਤੇ ਸਾਰੀਆਂ ਜੰਗਾਂ ਦੇ ਵਿੱਚ ਫਤਿਹ ਹੋਈ।
ਉਸ ਤੋਂ ਬਾਅਦ ਜਦੋਂ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਹੋ ਤੁਰਿਆ, ਇੱਕ ਹਿੱਸਾ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰਾਤ ਦੀ ਕਹਿਰ ਦੀ ਹਨੇਰੀ ਰਾਤ ਦੇ ਅੰਦਰ ਕੁੰਮੇ ਮਸ਼ਕੀ ਦੀ ਝੌਂਪੜੀ ਦੇ ਵਿੱਚ ਜਾ ਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਨਿਵਾਸ ਕੀਤਾ, ਜਿੱਥੇ ਜੋ ਵੀ ਉਹਨਾਂ ਨੂੰ ਖਾਣ ਵਾਸਤੇ। ਉਹਨਾਂ ਮਹਾਨ ਸ਼ਹਾਦਤਾਂ ਨੂੰ ਸਮਰਪਿਤ ਪੰਦਰਵਾੜੇ ਦੀ ਯਾਦ ਅੰਦਰ ਆਪਾਂ ਜੁੜ ਬੈਠੇ ਹਾਂ। ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ ਨਵਾਂਸ਼ਹਿਰ ਵਿਖੇ ਉਹਨਾਂ ਦੇ ਯਤਨਾਂ ਸਦਕਾ ਉਪਰਾਲਾ ਹੈ, ਯਤਨ ਹੈ ਕਿ ਆਪਾਂ ਉਸ ਪੰਦਰਵਾੜੇ ਦੇ ਅੰਦਰ ਜੋ ਸਾਡਾ ਇਤਿਹਾਸ ਹੈ, ਉਸ ਇਤਿਹਾਸ ਨੂੰ ਯਾਦ ਕਰਨ ਵਾਸਤੇ ਕੁਝ ਸਮਾਂ ਪ੍ਰਾਪਤ ਹੋ ਰਿਹਾ ਹੈ। ਆਓ, ਇਹਨਾਂ ਰੁਝੇਵੇਂ ਭਰੀ ਜ਼ਿੰਦਗੀ ਦੇ ਅੰਦਰ ਜਿੰਨੇ ਵੀ ਪਲ ਮਿਲੇ ਨੇ, ਓਨੇ ਪਲਾਂ ਦੇ ਅੰਦਰ ਇਤਿਹਾਸ ਨੂੰ ਯਾਦ ਕਰਦਿਆਂ ਸਰਬੰਸਦਾਨੀ ਕਲਗੀਧਰ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ ਫਤਿਹ ਨਾਲ ਸਾਂਝ ਪਾਈਏ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਮਨ ਸਿੰਘ, ਪ੍ਰੋਜੈਕਟ ਡਾਇਰੈਕਟਰ, ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਮੁੜ ਵਸੇਵਾ ਕੇਂਦਰ ਨਵਾਂਸ਼ਹਿਰ। ਸਭ ਤੋਂ ਪਹਿਲਾਂ ਮੈਂ ਮੀਡੀਏ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡੇ ਨਾਲ ਜਿਹੜੀ ਹੈ ਰੂਬਰੂ ਗੱਲਬਾਤ ਕੀਤੀ ਹੈ। ਤੇ ਕਿਉਂਕਿ ਅੱਜ ਦਾ ਦਿਨ ਜਿਹੜਾ ਹੈ ਬਹੁਤ ਹੀ ਸਾਡੇ ਲਈ ਇਤਿਹਾਸਕ ਦਿਨ ਹੈ ਤੇ ਰੈੱਡ ਕਰਾਸ ਇਸ ਕੇਂਦਰ ਦੇ ਵਿੱਚ ਅੱਜ ਸਭ ਤੋਂ ਪਹਿਲਾਂ ਅਸੀਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਦੇ ਸਬੰਧ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਦਾਖਲ ਨੇ ਤੇ ਆਮ ਵੀ ਸੰਗਤ ਰੂਪ ਦੇ ਵਿੱਚ ਇਕੱਤਰ ਹੋਣਗੇ, ਉਹਨਾਂ ਲਈ ਕਥਾ ਦਾ ਜਿਹੜਾ ਉਸ ਇੱਕ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕਰਨ ਜਾ ਰਹੇ ਹਾਂ ਕਿ ਉਹਨਾਂ ਦੇ ਨਾਲ ਇਸ ਕਥਾ ਦੇ ਰਾਹੀਂ ਅਸੀਂ ਇਹਨਾਂ ਬੱਚਿਆਂ ਨੂੰ ਜਿਹੜਾ ਕਿ ਇਸ ਧਾਰਾ ਤੋਂ ਜਿਹੜਾ ਹੈ ਟੁੱਟ ਚੁੱਕੇ ਨੇ ਤੇ ਉਹਨਾਂ ਨੂੰ ਜੋੜਨ ਦਾ ਯਤਨ ਕਰਨ ਵੱਲ ਜਾ ਰਹੇ ਹਾਂ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਗੁੰਮਰਾਹ ਹੋ ਕੇ ਉਹ ਵੱਖ-ਵੱਖ ਤਰ੍ਹਾਂ ਦੀਆਂ ਬੁਰਾਈਆਂ ਦੇ ਵਿੱਚ ਫਸ ਚੁੱਕੇ ਨੇ। ਇੱਕ ਮੈਂ ਵੱਡਾ ਕਾਰਨ ਜਿਹੜਾ ਉਹ ਸਮਝਦਾ ਕਿ ਇਹ ਇਕੱਲਾ ਪੰਜਾਬ ਦਾ ਨਹੀਂ ਹੈ ਜਾਂ ਨਵਾਂਸ਼ਹਿਰ ਦਾ ਨਹੀਂ ਹੈ, ਇਹ ਸਮੁੱਚੇ ਭਾਰਤ ਦਾ ਜਿਹੜਾ ਇੱਕ ਅਸੀਂ ਸੰਤਾਪ ਕਿਉਂ ਭੋਗ ਰਹੇ ਹਾਂ। ਚਾਹੇ ਉਹ ਅੱਜ ਸਾਡੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਆ ਗਈਆਂ ਨੇ, ਚਾਹੇ ਬੁਰਾਈਆਂ ਆ ਗਈਆਂ ਨੇ, ਉਹਦੇ ਵਿੱਚੋਂ ਇੱਕ ਬੁਰਾਈ ਜਿਹੜੀ ਹੈ ਉਹ ਬਹੁਤ ਹੀ ਭੈੜੀ ਜਿਹੜੀ ਆ, ਜਿਹੜੇ ਕਿ ਸਾਨੂੰ ਰੋਜ਼ ਜਿਹੜਾ ਹੈ ਸਾਡੇ ਪੰਜਾਬ ਦੇ ਛੇ ਨੌਜਵਾਨ ਜਿਹੜੇ ਆ ਉਹ ਮੁੱਕ ਜਾਂਦੇ ਨੇ, ਤੇ ਉਹ ਹੈ ਨਸ਼ਿਆਂ ਦੀ। ਤੇ ਨਸ਼ਿਆਂ ਦੀ ਬੁਰਾਈ ਦਾ ਪਨਪਣ ਦਾ ਕਾਰਨ ਵੀ ਇਹੀ ਆ ਕਿ ਅੱਜ ਅਸੀਂ ਜਿਵੇਂ ਅਸੀਂ ਸ਼ਹਾਦਤ ਦਾ ਦਿਨ ਜਿਹੜਾ ਉਹ ਮਨਾਉਣ ਜਾ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਜਾ ਰਹੇ ਹਾਂ, ਤੇ ਬੱਚਿਆਂ ਨੂੰ ਇਹਨਾਂ ਦੇ ਨਾਲ ਅਸੀਂ ਆਪਣੇ ਮਹਾਂਪੁਰਸ਼ਾਂ ਬਾਰੇ, ਮਹਾਨ ਗੁਰੂਆਂ ਬਾਰੇ ਤੇ ਬੁੱਧੀਜੀਵੀਆਂ ਬਾਰੇ ਜਾਂ ਹੋਰ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਉਹਨਾਂ ਲੋਕਾਂ ਦੇ ਬਾਰੇ 'ਚ ਅਸੀਂ ਇਹਨਾਂ ਬੱਚਿਆਂ ਨੂੰ ਜੋੜ ਨਹੀਂ ਸਕੇ ਹੈ। ਤੇ ਇਸੇ ਤਰ੍ਹਾਂ ਘਰਾਂ ਦੇ ਵਿੱਚ ਵੀ ਅਸੀਂ ਆਪਣੇ ਬਜ਼ੁਰਗਾਂ ਨੂੰ ਜਿਹੜਾ ਹੈ ਤੇ ਉਹਨਾਂ ਨੂੰ ਨਾਲ ਵੀ ਅਸੀਂ ਇੱਦਾਂ ਦਾ ਜਿਹੜਾ ਹੈ ਉਹ ਰਾਬਤਾ ਜਿਹੜਾ ਹੈ ਇਹਨਾਂ ਬੱਚਿਆਂ ਦਾ ਕਾਇਮ ਨਹੀਂ ਕਰ ਸਕੇ। ਇਸ ਹੁਣ ਜਿਹੜੀ ਵੱਡੀ ਬੁਰਾਈ ਜਿਹੜੀ ਦੇਖਣ ਨੂੰ ਪੰਜਾਬ ਦੇ ਨੌਜਵਾਨਾਂ ਵਿੱਚ ਆ ਰਹੀ ਹੈ ਕਿ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ, ਰੂਪ ਦੇ ਨਾਲ ਜਿਹੜਾ ਹੈ ਉਹ ਨਸ਼ਿਆਂ ਦੇ ਲਪੇਟ ਦੇ ਵਿੱਚ ਆਏ ਹੋਏ ਨੇ। ਸਾਡਾ ਯਤਨ ਹੈ ਕਿ ਉਹਨਾਂ ਨੂੰ ਇਸ ਨਸ਼ੇ ਦੀ ਅਲਾਮਤ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਸਮਾਜ ਦੇ ਵਿੱਚ ਇੱਕ ਚੰਗੇ ਨਾਗਰਿਕ ਜਿਹੜਾ ਬਣਾਈਏ, ਤਾਂ ਕਿ ਅੱਜ ਦਾ ਜਿਹੜਾ ਹੈ ਸਾਡੀ ਸੱਚੀ ਸ਼ਰਧਾਂਜਲੀ ਜਿਹੜੀ ਆ ਉਹ ਇਹੀ ਹੋਊਗੀ। ਮੈਂ ਤਾਂ ਇਹ ਕਹਾਂਗਾ ਕਿ ਜਿਵੇਂ ਚਾਰੇ ਸਾਹਿਬਜ਼ਾਦਿਆਂ ਨੇ ਆਪਣੇ ਹੱਕ ਤੇ ਸੱਚ ਲਈ ਤੇ ਆਪਣੇ ਮਾਤਾ ਪਿਤਾ ਦੇ ਜੋ ਦੱਸੇ ਪੂਰਨਿਆਂ ਦੇ ਉੱਤੇ ਉਹ ਖਰੇ ਉਤਰੇ ਨੇ, ਤੇ ਅੱਜ ਵੀ ਬਹੁਤ ਸਾਰੀਆਂ ਸਾਨੂੰ ਉਹਦੇ ਨਾਲੋਂ ਵੀ ਵੱਧ ਜਿਹੜੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਤੇ ਅੱਜ ਕਿਉਂ ਨਹੀਂ ਬੱਚੇ ਜਿਹੜਾ ਹੈ ਇਸ ਪਾਸੇ ਨੂੰ ਜਾ ਰਹੇ? ਕਿਉਂਕਿ ਇੱਕ ਛੋਟੇ ਛੋਟੇ ਬੱਚੇ, ਛੋਟੇ ਛੋਟੇ ਲਾਲ, ਜਿਨ੍ਹਾਂ ਨੂੰ ਅੱਜ ਮੇਰਾ ਖਿਆਲ ਉਹਨਾਂ ਦਾ ਜਿਹੜਾ ਆਖਰੀ ਦਿਨ ਹੈ, ਸਜ਼ਾ ਸੁਣਾਉਣ ਦਾ ਦੂਜਾ ਦਿਨ ਹੈ, ਤੇ ਕੱਲ੍ਹ ਨੂੰ ਉਹਨਾਂ ਦੀ ਸ਼ਹਾਦਤ ਜਿਹੜੀ ਆ ਉਹ ਹੋ ਜਾਣੀ ਹੈ। ਤੇ ਅਸੀਂ ਜੇ ਇਹਨਾਂ ਬੱਚਿਆਂ ਨੂੰ ਜਿਹੜੇ ਗੁੰਮਰਾਹ ਹੋਏ ਨੇ, ਉਹਨਾਂ ਨੂੰ ਅਸੀਂ ਆਪਣੇ ਇਤਿਹਾਸ ਦੇ ਨਾਲ, ਇਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਨਾਲ, ਚਾਹੇ ਦੇਸ਼ ਭਗਤ ਹੋਣਗੇ, ਚਾਹੇ ਗੁਰੂ ਪੀਰ ਹੋਣਗੇ, ਚਾਹੇ ਬੁੱਧੀਜੀਵੀ ਹੋਣ, ਤੇ ਉਹਨਾਂ ਦੇ ਜੀਵਨ ਦੇ ਨਾਲ ਜੇ ਅਸੀਂ ਜੋੜ ਕੇ ਰੱਖਾਂਗੇ ਤਾਂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਆਪਣੇ ਜ਼ਿੰਦਗੀ ਦੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈ ਉਹਨਾਂ ਦੀ ਵਿਚਾਰਧਾਰਾ ਵਿੱਚੋਂ ਮਿਲ ਜਾਵੇਗਾ। ਤੇ ਇਹਦੇ ਵਿੱਚ ਇੱਕ ਮੈਡੀਕਲ ਜਿਹੜਾ ਚੈੱਕਅਪ ਕੈਂਪ ਤੇ ਕੁਝ ਦਵਾਈਆਂ ਵੀ ਜਿਹੜੀਆਂ ਉਹਨਾਂ ਨੂੰ ਜਿਹੜੀਆਂ ਯੋਗ ਨੇ ਉਹ ਦਿੱਤੀਆਂ ਜਾਣਗੇ। ਤੇ ਇਹ ਵੀ ਇੱਕ ਸੰਦੇਸ਼ ਹੈ ਸਾਡਾ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਕਿ ਇਸ ਆਪਣੇ ਪੰਜਾਬ ਨੂੰ, ਇਸ ਦੇਸ਼ ਨੂੰ ਨਸ਼ਾ ਮੁਕਤ ਬਣਾਈਏ। ਤੇ ਉਹਦੇ ਵਿੱਚ ਰੈੱਡ ਕਰਾਸ ਸੰਸਥਾ ਸਾਡੇ ਮਾਨਯੋਗ ਸਕੱਤਰ ਸ਼ਿਵ ਦੁਲਾਰ ਸਿੰਘ ਜੀ ਢਿੱਲੋਂ, ਇੰਡੀਅਨ ਰੈੱਡ ਕਰਾਸ ਸੁਸਾਇਟੀ ਚੰਡੀਗੜ੍ਹ ਤੋਂ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਕੇਂਦਰ ਚੱਲ ਰਿਹਾ ਤੇ ਅੱਜ ਦਾ ਜਿਹੜਾ ਜੋ ਵੀ ਸਾਡਾ ਜਿਹੜਾ ਕਿਰਿਆ ਹੈ, ਉਹ ਵੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀ ਆ ਚੱਲ ਰਹੀ ਹੈ। ਤੇ ਸਾਡਾ ਯਤਨ ਹੈ ਕਿ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਤੇ ਆਓ ਅੱਜ ਦੇ ਇਹਨਾਂ ਮਹਾਨ ਯੋਧਿਆਂ ਦੇ, ਉਹਨਾਂ ਜਿਹੜੇ ਆ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਆਪਾਂ ਜੁੜੀਏ ਤੇ ਦੂਸਰਿਆਂ ਨੂੰ ਵੀ ਜੋੜੀਏ। ਤੇ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਅੱਜ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਧਰਮਾਂ ਦੇ ਵਿੱਚ ਜਿਹੜਾ ਅਡੰਬਰ ਜਿਹੜਾ ਜ਼ਿਆਦਾ ਹੋ ਗਿਆ, ਦਿਖਾਵਾ ਜ਼ਿਆਦਾ ਹੋ ਗਿਆ ਤੇ ਉਹ ਦਿਖਾਵੇ ਦੇ ਕਾਰਨ ਜਿਹੜਾ ਹੈ ਅਸੀਂ ਗਿਆਨ ਨਹੀਂ ਜਿਹੜਾ ਪ੍ਰਾਪਤ ਕੀਤਾ ਹੈ, ਗਿਆਨ ਤੋਂ ਵਾਂਝੇ ਰਹਿ ਗਏ ਆ ਤੇ ਅਡੰਬਰ ਦੇ ਨਾਲ ਜਿਹੜਾ ਹੈ ਅਸੀਂ ਅੰਧ ਵਿਸ਼ਵਾਸੀ ਹੋ ਗਏ ਆ ਤੇ ਅੰਧ ਵਿਸ਼ਵਾਸ ਮਨੁੱਖ ਨੂੰ ਜਿਹੜਾ ਹੈ ਉਹ ਕਿਸੇ ਪਾਸੇ ਵੀ ਜਿਹੜਾ ਹੈ ਉਹ ਤਰੱਕੀ ਵੱਲ ਨੂੰ ਨਹੀਂ ਲਿਜਾ ਸਕਦਾ। ਸੋ ਆਪਾਂ ਨੂੰ ਇਸ ਇਤਿਹਾਸ ਬਾਰੇ, ਗੁਰੂ ਸਾਹਿਬਾਨ ਬਾਰੇ, ਹੋਰ ਪੀਰ ਪੈਗੰਬਰਾਂ ਬਾਰੇ, ਜਿਹੜੇ ਮਿਹਨਤੀ ਲੋਕ ਨੇ ਉਹਨਾਂ ਬਾਰੇ, ਦੇਸ਼ ਭਗਤਾਂ ਬਾਰੇ ਆਪਣੇ ਬੱਚਿਆਂ ਨੂੰ ਆਪਾਂ ਸਾਹਿਤ ਦੇ ਰਾਹੀਂ, ਕਿਤਾਬਾਂ ਦੇ ਰਾਹੀਂ ਵੀ ਜੋੜ ਕੇ ਰੱਖੀਏ ਤੇ ਮੇਰਾ ਖਿਆਲ ਹੈ ਕਿ ਉਹਨਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਵਿੱਚੋਂ ਹੱਲ ਹੋ ਜਾਣਗੀਆਂ ਤੇ ਸਾਡਾ ਜਿਹੜਾ ਪੰਜਾਬ ਦਾ ਜੋ ਸੱਭਿਆਚਾਰ ਹੈ, ਪੰਜਾਬ ਦਾ ਇਤਿਹਾਸ ਹੈ ਤੇ ਉਹ ਹਮੇਸ਼ਾ ਜਿਹੜਾ ਹੈ ਇਸੇ ਤਰ੍ਹਾਂ ਜਿਹੜਾ ਹੈ ਚਮਕਦਾ ਰਹੇਗਾ। ਤੇ ਆਓ ਆਪਾਂ ਰਲ ਮਿਲ ਕੇ ਸਾਰੇ ਹੰਭਲਾ ਮਾਰੀਏ ਤੇ ਅੱਜ ਦੇ ਦਿਨ ਦੇ ਉੱਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ, ਸ਼ਰਧਾਂਜਲੀ ਭੇਟ ਕਰਦੇ ਹੋਏ, ਇਸ ਸਮਾਜ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਮਾਜ ਨੂੰ ਖੂਬਸੂਰਤ ਬਣਾਉਣ ਲਈ ਆਪਾਂ ਸਾਰੇ ਰਲ ਮਿਲ ਕੇ ਯਤਨ ਕਰੀਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।